ਭਾਰਤੀ ਏਅਰ ਫੋਰਸ ਨੇ ਪਾਕਿਸਤਾਨ ਦੇ ਕੈਂਪਾਂ 'ਤੇ ਕੀਤਾ ਤਾਬੜਤੋੜ ਹਮਲਾ। ਨਮਸਕਾਰ, ਤੁਸੀਂ ਦੇਖ ਰਹੇ ਹੋ PUBLIC SPOT NEWS focus ਤੇ ਮੈਂ ਬਹਾਦਰ ਸਿੰਘ। ਪੁਲਵਾਮਾ ਹਮਲੇ ਨੂੰ ਲੈ ਕੇ ਭਾਰਤੀ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ, ਪਰ ਅੱਜ ਸਵੇਰੇ 3:30 ਦੇ ਕਰੀਬ ਭਾਰਤੀ ਵਾਯੂ ਸੈਨਾ ਵੱਲੋਂ ਪਾਕਿਸਤਾਨ ਦੇ 8 ਕਿਲੋਮੀਟਰ ਏਰੀਆ ਅੰਦਰ ਘੁਸ ਕੇ ਆਤੰਕਵਾਦੀ ਕੈਂਪਾਂ 'ਤੇ ਤਾਬੜਤੋੜ ਹਮਲਾ ਕਰਕੇ ਪਾਕਿਸਤਾਨ ਦੀਆਂ ਜੜ੍ਹਾਂ ਤੱਕ ਹਿਲਾ ਦਿੱਤੀਆਂ। ਪਾਕਿਸਤਾਨ ਤੇ ਕੀਤੇ ਇਸ ਹਮਲੇ ਨਾਲ ਭਾਰਤੀ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਕੇਂਦਰੀ ਮੰਤਰੀ Vijay Sampla ਨੇ ਪਾਕਿਸਤਾਨ ਤੇ ਹੋਏ ਇਸ ਹਮਲੇ ਤੇ ਕਿਹਾ ਕਿ ਜਦ ਤੱਕ ਪਾਕਿਸਤਾਨ ਖਤਮ ਨਹੀਂ ਹੋ ਜਾਂਦਾ, ਤਦ ਤੱਕ ਪੁਲਵਾਮਾ ਹਮਲੇ ਦਾ ਬਦਲਾ ਪੂਰਾ ਨਹੀਂ ਹੋਵੇਗਾ। Public spot news focus bureau ਦੇ ਨਾਲ ਬਹਾਦਰ ਸਿੰਘ, ਵਿੱਕੀ ਸੰਧੂ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਸੈਨਿਕਾਂ ਨੇ, ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਨੇ ਉਸ ਦਿਨ ਤੋਂ ਬੜੀ ਚਿੰਤਾ ਕੀਤੀ ਸੀ ਔਰ ਇਹ ਵੀ ਕਿਹਾ ਸੀ ਕਿ ਜਿਨ੍ਹਾਂ ਨੇ ਇਹ ਹਮਲਾ ਕੀਤਾ, ਆਤਮਘਾਤੀ ਹਮਲਾ ਕੀਤਾ ਸੀ, ਉਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ ਹੈ ਔਰ ਇਸ ਗਲਤੀ ਦੀ ਸਜ਼ਾ ਮਿਲੇਗੀ। ਔਰ ਇਸ ਗਲਤੀ ਦੀ ਸਜ਼ਾ ਦੇਣ ਦੇ ਲਈ ਉਹਨਾਂ ਨੇ ਉੱਦਣ ਹੀ ਕਿਹਾ ਸੀ ਕਿ ਅਸੀਂ ਸਾਰੀਆਂ ਫੋਰਸਿਸ ਨੂੰ, ਆਰਮੀ ਨੂੰ ਵੀ, ਪੈਰਾਮਿਲਟਰੀ ਫੋਰਸਿਸ ਨੂੰ ਵੀ, ਪੁਲਿਸ ਨੂੰ ਵੀ ਇਹ ਕਹਿ ਦਿੱਤਾ ਸੀ ਕਿ ਹੁਣ ਆਤੰਕਵਾਦ ਦਾ ਮੁਕਾਬਲਾ ਕਰਨ ਦੇ ਲਈ ਤੁਹਾਨੂੰ ਕਿਸੇ ਕੋਲੋਂ ਵੱਖਰੀ ਇਹ ਜਿਹੜਾ ਆ ਆਗਿਆ ਲੈਣ ਦੀ ਲੋੜ ਨਹੀਂ, ਤੁਸੀਂ ਇਹਦਾ ਬਦਲਾ ਲਓ। ਸਥਾਨ ਸਮੇਂ ਇਹ ਤੈਅ ਕਰਨਾ ਵੀ ਫੌਜ ਦੇ ਉੱਤੇ ਹੀ ਛੱਡ ਦਿੱਤਾ ਸੀ। ਔਰ ਕੱਲ੍ਹ ਭਾਰਤੀ ਫੌਜੀਆਂ ਸੈਨਿਕਾਂ ਨੇ ਇਸ ਦਾ ਜਿਹੜਾ ਪੁਲਵਾਮਾ ਦਾ ਬਦਲਾ ਜਿਹੜਾ ਤਾਂ ਨਹੀਂ ਮੈਂ ਕਹਿ ਸਕਦਾ ਕਿ ਅੱਜ ਲੋਕਾਂ ਨੂੰ ਉਹਨਾਂ ਦੇ ਹਿਰਦਿਆਂ ਨੂੰ ਬੜੀ ਰਾਹਤ ਮਿਲੀ ਹੈ ਕਿ ਜਿਨ੍ਹਾਂ ਨੂੰ ਇਹ ਲੱਗਾ ਕਿ ਉਸ ਬਦਲੇ ਦੇ ਪ੍ਰਤੀ ਉਸ ਪ੍ਰਤੀਕਿਰਿਆ ਦਾ ਜਿਹੜਾ ਜਵਾਬ ਪਾਕਿਸਤਾਨ ਨੂੰ ਮਾਕੂਲ ਜਵਾਬ ਜਿਹੜਾ ਦਿੱਤਾ ਆ, ਔਰ ਅੱਗੇ ਤੋਂ ਪਾਕਿਸਤਾਨ ਜਾਂ ਪਾਕਿਸਤਾਨ ਦੇ ਵਿੱਚ ਬੈਠ ਕੇ ਆਤੰਕਵਾਦੀ ਗਤੀਵਿਧੀਆਂ ਚਲਾਉਣ ਵਾਲੇ ਔਰ ਭਾਰਤ ਦੇ ਖਿਲਾਫ ਕੰਮ ਕਰਨ ਵਾਲੇ ਉਹਨਾਂ ਸਾਰਿਆਂ ਲਈ ਇਹ ਇੱਕ ਜਿਹੜੀ ਫਸਟ ਅਸੀਂ ਬਦਲਾ ਮੈਂ ਤਾਂ ਨਹੀਂ ਕਿਹਾ ਕਿਉਂਕਿ ਜਿੰਨਾ ਚਿਰ ਪੂਰਾ ਖਤਮ ਨਹੀਂ ਹੁੰਦਾ ਓਨਾ ਚਿਰ ਬਦਲਾ ਵੀ ਪੂਰਾ ਨਹੀਂ ਹੁੰਦਾ, ਪਰ ਇਹ ਉਹਨਾਂ ਨੂੰ ਸੁਚੇਤ ਕਰ ਦਿੱਤਾ ਕਿ ਅਗਰ ਸਾਡੇ ਵੱਲ ਉਂਗਲੀ ਚੱਕੋਗੇ ਤੇ ਅਸੀਂ ਉਸ ਉਂਗਲੀ ਦਾ ਜਿਹੜਾ ਹੱਥ ਵੱਢਣਾ ਵੀ ਜਾਣਦੇ ਹਾਂ। ਐਸਾ ਭਾਰਤ ਦੇ ਫੌਜੀਆਂ ਨੇ ਪੂਰੇ ਦੁਨੀਆ ਦੇ ਵਿੱਚ ਦੱਸਤਾ। ਔਰ ਮੈਂ ਨਾਲ ਇਹ ਵੀ ਕਹਾਂਗਾ ਕਿ ਮੋਦੀ ਜੀ ਦੀ ਗੱਲ ਜਿਹੜੀ ਛਾਤੀ 56 ਇੰਚ ਦੀ ਛਾਤੀ ਦੀ ਗੱਲ ਕਰਦੇ ਆ, ਔਰ ਇਹ ਦੋਨੋਂ ਸਟ੍ਰਾਈਕ, ਪਹਿਲਾਂ ਤੁਸੀਂ ਸਰਜੀਕਲ ਸਟ੍ਰਾਈਕ ਦੇਖੀ ਸੀ ਔਰ ਅੱਜ ਜਿਹੜੀ ਆ ਹੁਣ ਅੱਜ ਭਾਰਤੀ ਨੌਜਵਾਨਾਂ ਨੇ ਜਿਹੜਾ ਇਹ ਕਰਕੇ ਦਿਖਾਇਆ, ਅੱਜ ਇਹ ਦੱਸ ਦਿੱਤਾ ਕਿ ਮੋਦੀ ਜੀ ਦੀ ਵੀ ਛਾਤੀ ਜਿਹੜੀ 56 ਇੰਚ ਦੀ ਚੌੜੀ ਹੈ, ਇਹ ਪੂਰੀ ਦੁਨੀਆ ਨੂੰ ਸੁਨੇਹਾ ਦੇ ਦਿੱਤਾ ਹੈ। ਅੱਜ ਉੱਥੇ ਹਮਲਾ ਕਰਨ ਜਿਹੜੇ ਗਏ ਨਾ।